ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਝੋਨੇ ਦੀ ਪਨੀਰੀ ਬਾਰੇ ਸਵਾਲ ਆ ਰਹੇ ਹੈ, ਕਿਉਂਕਿ ਕਈ ਥਾਵਾਂ ਦੇ ਉੱਤੇ ਕਿਸਾਨ ਵੀਰਾਂ ਨੇ ਜਿੱਥੇ ਪਨੀਰੀ ਬੀਜੀ ਹੈ, ਕੋਈ 8 ਦਿਨ ਦੀ ਹੈ, ਕੋਈ 10 ਦਿਨ ਦੀ ਹੈ, ਜਾਂ ਹੁਣ ਵੀ ਜਿਹੜੇ ਕਿਸਾਨ ਵੀਰ ਪਨੀਰੀ ਬੀਜ ਰਹੇ ਆ, ਉਹਨਾਂ ਵਾਸਤੇ ਇੱਕ ਜ਼ਰੂਰੀ ਖਾਸ ਜਾਣਕਾਰੀ ਹੈ। ਝੋਨੇ ਦੀ ਪਨੀਰੀ ਦੇ ਵਿੱਚ ਜਿਹੜੀਆਂ ਤਿੰਨ ਚਾਰ ਸਮੱਸਿਆਵਾਂ ਆਉਂਦੀਆਂ, ਇਹਦੇ ਬਾਰੇ ਮੈਂ ਪਹਿਲਾਂ ਵੀਡੀਓ ਪਾਤੀ ਹੈ। ਇਸ ਸਮੇਂ ਜਾਂ ਆਉਣ ਵਾਲੇ ਸਮੇਂ 'ਚ ਪਨੀਰੀ 'ਚ ਮੁੱਖ ਤੌਰ 'ਤੇ, ਕਿਉਂਕਿ ਕਿਸਾਨ ਵੀਰਾਂ ਦਾ ਸਵਾਲ ਆ ਰਿਹਾ ਕਿ ਜੀ ਸਾਡੀ ਪਨੀਰੀ ਪੀਲੀ ਹੋ ਰਹੀ ਹੈ, ਯੂਰੀਆ ਵੀ ਪਾਤੀ, ਜਿੰਕ ਵੀ ਪਾਤੀ, ਪਨੀਰੀ ਠੀਕ ਨਹੀਂ ਹੋ ਰਹੀ, ਅਤੇ ਅਸੀਂ ਬਾਜ਼ਾਰੋਂ ਲਿਆ ਕੇ ਇੱਕ ਪੈਕਟ ਵੀ ਸਪਰੇਅ ਕਰਤਾ, ਕੋਈ ਮਿਕਸਚਰ ਵਾਲਾ, ਕੋਈ ਕਿਹੜਾ, ਕੋਈ ਤੱਤ ਆ, ਕੋਈ ਲਿਕੁਇਡ ਆ, ਤਰ੍ਹਾਂ ਤਰ੍ਹਾਂ ਦੇ ਜਿਹੜੇ ਹੈਗੇ ਆ ਬਾਜ਼ਾਰ ਦੇ ਵਿੱਚ ਆ ਰਹੇ ਆ ਪ੍ਰੋਡਕਟ। ਤਾਂ ਉਹਦੇ ਵਿੱਚ ਬੇਨਤੀ ਹੈ, ਮੈਂ ਪਹਿਲਾਂ ਵੀ ਵਾਰ-ਵਾਰ, ਮੇਰਾ ਮਕਸਦ ਇਹੀ ਹੁੰਦਾ, ਕਿਉਂਕਿ ਜਿਵੇਂ ਜਿਵੇਂ ਕਿਸਾਨ ਵੀਰ ਨਵੇਂ ਜੁੜੀ ਜਾਂਦੇ ਆ, ਕੋਈ ਸਵਾਲ ਆਉਂਦੇ, ਮੈਂ ਵਾਰ-ਵਾਰ ਹੀ ਉਹੀ ਜਾਣਕਾਰੀ ਸਾਂਝੀ ਕਰਦਾ। ਮਕਸਦ ਕੀ? ਵਾਧੂ ਖਰਚਾ, ਬਿਨਾਂ ਜ਼ਰੂਰਤ ਕੋਈ ਪ੍ਰੋਡਕਟ ਨਹੀਂ ਪਾਉਣਾ। ਹੁਣ ਬੇਨਤੀ ਸੀਗੀ ਕਿਸਾਨ ਵੀਰਾਂ ਨੂੰ ਕਿ ਬਿਜਾਈ ਟਾਈਮ DAP ਨਾ ਪਾਓ, ਸਿੰਗਲ ਸੁਪਰ ਫੋਸਫੇਟ ਪਾ ਲਓ, ਜਿੰਕ ਪਾ ਲਓ, ਯੂਰੀਆ ਪਾ ਲਓ, ਪੋਟਾਸ਼ ਪਾ ਲਓ। ਕਾਫੀ ਕਿਸਾਨ ਵੀਰ DAP ਪਾਉਂਦੇ ਆ, ਹੋਰ ਕੋਈ ਖੁਰਾਕ ਨਹੀਂ ਪਾਉਂਦੇ। ਜਿੰਕ ਤੱਤ ਦੀ ਵੀ ਘਾਟ ਆ ਜਾਂਦੀ ਹੈ। ਪੋਟਾਸ਼ ਆ ਜਿਹੜੀ ਸਟਰੈਸ ਤੋਂ ਬਚਾਉਂਦੀ ਹੈ, ਪੱਤਿਆਂ ਦੇ ਕਿਨਾਰੇ ਮੱਚਣ ਤੋਂ ਬਚਾਉਂਦੀ ਹੈ, ਤਣਾ ਮਜ਼ਬੂਤ ਕਰਦੀ ਹੈ, ਪਰ ਨਹੀਂ ਪਾਉਂਦੇ ਕਿਸਾਨ ਵੀਰ। ਹੁਣ ਜਿਹੜੀ ਇਹ ਸਮੱਸਿਆ ਆ ਰਹੀ ਹੈ, ਜਿੰਨੇ ਮੈਂ ਖੇਤ ਦੇਖੇ ਆ ਜਾਂ ਜਿਹੜੇ ਕਿਸਾਨ ਵੀਰਾਂ ਨੇ ਫੋਟੋ ਵਗੈਰਾ ਭੇਜੀਆਂ ਨੇ, ਜਿਵੇਂ ਆਪਾਂ ਫੇਸਬੁੱਕ 'ਤੇ ਵੀਡੀਓ ਪਾਉਂਦੇ, ਉਹਦੇ ਥੱਲੇ ਕਮੈਂਟਾਂ ਦੇ ਵਿੱਚ ਵੀ ਫੋਟੋਆਂ ਕਿਸਾਨ ਵੀਰ ਭੇਜ ਦਿੰਦੇ ਆ ਜਾਂ ਈਮੇਲ 'ਤੇ ਵੀ ਭੇਜ ਦਿੰਦੇ ਆ, ਉਹਨਾਂ ਖੇਤਾਂ 'ਚੋਂ 90% ਇੱਕੋ ਹੀ ਸਮੱਸਿਆ। ਅਤੇ ਉਹ ਸਮੱਸਿਆ ਤੁਸੀਂ ਜਿੰਨਾ ਮਰਜ਼ੀ ਖਰਚ ਕਰੀ ਚੱਲੋ, ਜਿੰਨਾ ਚਿਰ ਆਪਾਂ ਸਹੀ ਉਹਦਾ ਹੱਲ ਨਹੀਂ ਕਰਦੇ। ਕਾਰਨ ਕੀ ਆ? ਦੌਗੀਆਂ ਦੇ ਵਿੱਚ ਪਨੀਰੀ ਪੀਲੀ ਹੋ ਰਹੀ ਹੈ, ਪੱਤੇ ਪੀਲੇ ਹੋਣ ਤੋਂ ਬਾਅਦ ਚਿੱਟੇ ਹੋ ਰਹੇ ਆ, ਸਾਰਾ ਬੂਟਾ ਚਿੱਟਾ ਹੋ ਜਾਂਦਾ, ਫਿਰ ਸੁੱਕ ਜਾਂਦਾ। ਦੌਗੀਆਂ ਦੇ ਵਿੱਚ ਪਨੀਰੀ ਗਰੋਥ ਨਹੀਂ ਕਰ ਰਹੀ, ਦੂਰੋਂ ਬਹੁਤ ਪੀਲਾ ਭਾਅ ਮਾਰਦੀ ਆ। ਲੋਹਾ ਤੱਤ ਦੀ ਘਾਟ ਹੈ। ਫੈਰਸ ਸਲਫੇਟ 19% ਸਪਰੇਅ ਕਰਨੀ ਆ ਆਪਾਂ, ਫੈਰਸ ਸਲਫੇਟ 19%। ਕਾਫੀ ਕਿਸਾਨ ਵੀਰ ਆ ਜਾਂ ਚਲੇਟਡ ਕਰ ਲੈਂਦੇ ਆ ਜਾਂ ਉਹ ਲੋਹਾ ਤੱਤ ਕਰਦੇ ਨਹੀਂ ਹੈਗੇ। ਮੈਂ ਤੁਹਾਨੂੰ ਬੇਨਤੀ ਕਰਦਾ, ਸਿਫਾਰਸ਼ ਕਰਦਾ ਕਿ 19% ਹੀ ਕਰਨਾ, 19% ਫੈਰਸ ਸਲਫੇਟ ਬਾਜ਼ਾਰ 'ਚੋਂ ਤੁਹਾਨੂੰ ਬੜੀ ਆਸਾਨੀ ਨਾਲ ਮਿਲ ਜੂ, ਸਸਤੇ ਰੇਟ 'ਤੇ ਮਿਲ ਜੂਗਾ। ਜਿੱਥੇ ਜ਼ਿਆਦਾ ਘਾਟ ਹੈ 10 ਗ੍ਰਾਮ ਤੱਕ ਪ੍ਰਤੀ ਲੀਟਰ ਪਾਣੀ, ਜਿੱਥੇ ਥੋੜ੍ਹਾ ਪੀਲਾ ਪਾਣਾ ਆ ਉੱਥੇ 5 ਤੋਂ 7 ਗ੍ਰਾਮ ਤੱਕ ਪ੍ਰਤੀ ਲੀਟਰ ਪਾਣੀ। ਮੰਨ ਲਓ ਇੱਕ ਡਰੰਮੀ 'ਚ ਤੁਹਾਡੇ 20 ਲੀਟਰ ਪਾਣੀ ਪੈਂਦਾ, ਤਾਂ ਉਹ 'ਚ ਤੁਸੀਂ ਜਿਹੜਾ 200 ਗ੍ਰਾਮ ਜਾਂ 100 ਗ੍ਰਾਮ, ਮਤਲਬ ਜੇ ਘੱਟ ਤੁਹਾਨੂੰ ਲੱਗਦਾ ਕਿ ਥੋੜ੍ਹਾ ਪੀਲਾ ਪਾਣਾ ਤਾਂ 100 ਗ੍ਰਾਮ ਵੀ ਨਾ ਵੀ ਸਰ ਸਕਦਾ, ਜੇ ਜ਼ਿਆਦਾ ਪੀਲੀ ਹੋਈ ਹੋਈ ਹੈ ਪਨੀਰੀ ਤਾਂ ਤੁਸੀਂ 200 ਗ੍ਰਾਮ ਤੱਕ ਪਾ ਸਕਦੇ ਆ। 20 ਲੀਟਰ ਦੇ ਵਿੱਚ 200 ਗ੍ਰਾਮ, ਮਤਲਬ 1 ਲੀਟਰ ਪਾਣੀ ਮਗਰ 10 ਗ੍ਰਾਮ ਵੱਧ ਤੋਂ ਵੱਧ, ਇੱਦੋਂ ਜ਼ਿਆਦਾ ਨਹੀਂ ਪਾਉਣੀ।
ਅਤੇ ਡਬਲ ਫੁਹਾਰਾ ਨਹੀਂ ਵੱਜਣਾ ਚਾਹੀਦਾ, ਨਹੀਂ ਤੁਹਾਡੇ ਜਿਹੜੇ ਉੱਤੇ ਧੱਬੇ ਪੈ ਜਾਣਗੇ ਬੂਟਿਆਂ 'ਤੇ। ਸ਼ਾਮ ਨੂੰ ਸਪਰੇਅ ਕਰਨੀ ਆ, ਖੇਤ 'ਚ ਪਾਣੀ ਭਰ ਕੇ ਸਪਰੇਅ ਕਰਨੀ ਆ ਅਤੇ 3-4 ਦਿਨ ਅਗਲੇ ਵੀ ਸ਼ਾਮ ਨੂੰ ਪੂਰੀ ਪਨੀਰੀ ਭਰ ਕੇ ਪਾਣੀ ਲਾਉਣਾ ਤੁਹਾਡੀ ਜਿਹੜੀ ਹੈਗੀ, ਅਤੇ ਪੰਜਵੇਂ ਦਿਨ ਫੇਰ ਛੇਵੇਂ ਦਿਨ ਦੁਬਾਰਾ ਸਪਰੇਅ ਕਰ ਦੇਣੀ ਇਹੀ, ਅਤੇ ਤੁਹਾਡੀ ਜਿਹੜੀ ਪਨੀਰੀ ਆ ਹਰੀ ਭਰੀ ਹੋ ਜਾਊਗੀ ਪੂਰੀ। ਅਤੇ ਜਿੱਥੇ ਹੋਰ ਸਮੱਸਿਆਵਾਂ ਨੇ ਉਹ ਵੀ ਤੁਸੀਂ ਜਿਹੜਾ ਉਹਨਾਂ ਬਾਰੇ ਮੈਂ ਵੱਖ-ਵੱਖ ਵੀਡੀਓ ਪਾਈਆਂ ਹੋਈਆਂ, ਚੈੱਕ ਕਰ ਲਓ ਚੈਨਲ 'ਤੇ, ਅਤੇ ਨਿਸ਼ਾਨੀਆਂ ਵੀ ਘਾਟ ਦੀਆਂ ਦਿਖਾਈਆਂ ਹੋਈਆਂ, ਜ਼ਿੰਕ ਦੀ ਘਾਟ, ਨਾਈਟ੍ਰੋਜਨ ਦੀ, ਲੋਹਾ ਤੱਤ ਦੀ। ਇਹ ਵੀਡੀਓ 'ਚ ਮੈਂ ਖਾਸ ਤੌਰ 'ਤੇ ਲੋਹਾ ਤੱਤ ਦੀ ਘਾਟ ਦੀਆਂ ਨਿਸ਼ਾਨੀਆਂ ਵਿਖਾਈਆਂ, ਉਹਦੇ ਅਨੁਸਾਰ ਤੁਸੀਂ ਸਪਰੇਅ ਕਰ ਸਕਦੇ। ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।